ਤੁਸੀਂ Facebook, YouTube, Instagram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਅਨਪੜ੍ਹ ਸਾਨੂੰ ਕੁਝ ਸਮਝ ਨਹੀਂ ਲੱਗਦਾ ਹੈਗਾ, ਇਹ ਚੀਜ਼ ਤਾਂ ਉਹਨਾਂ ਲਈ ਬਹੁਤ ਸੌਖੀ ਆ। ਘਰੇ ਬੈਠ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਤੁਸੀਂ Amazon ਦੇ ਉੱਤੇ ਤੁਸੀਂ Amazon KDP account ਕਿਵੇਂ ਬਣਾਉਣਾ, ਕਿਵੇਂ ਤੁਸੀਂ ਆਪਣਾ ਬੈਂਕ ਖਾਤਾ ਉਹਦੇ ਨਾਲ ਜੋੜਨਾ ਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਉਹ ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਦੇਖੋ, ਪੈਸੇ ਕਮਾਉਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਅਕਾਊਂਟ ਬਣਾਉਣਾ ਪਵੇਗਾ। ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾ ਦਿੱਤੀ ਆ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾਓ, ਉਹ ਮੇਰੇ ਚੈਨਲ ਤੇ ਜਾ ਕੇ ਪਹਿਲਾਂ ਉਹ ਵੀਡੀਓ ਦੇਖੋ, ਕਿਉਂਕਿ ਪੈਸੇ ਕਮਾਉਣ ਤੋਂ ਪਹਿਲਾਂ ਸਾਨੂੰ ਉਹਦੇ ਤੇ ਖਾਤਾ ਬਣਾਉਣਾ ਸਾਨੂੰ ਬਹੁਤ ਜ਼ਰੂਰੀ ਆ। ਉਹ ਜਿਹੜਾ ਖਾਤਾ ਜਿਹੜਾ ਬਣਦਾ ਵਾ, ਅਕਾਊਂਟ ਜਿਹੜਾ ਬਣਦਾ ਵਾ, ਉਹ ਜ਼ੀਰੋ ਪੈਸੇ ਤੇ ਬਣਦਾ ਵਾ। ਸਾਨੂੰ 1 ਰੁਪਿਆ ਵੀ ਉਹਦੇ ਵਿੱਚ ਇਨਵੈਸਟ ਨਹੀਂ ਕਰਨਾ ਹੈਗਾ। ਅਸੀਂ ਸਿਰਫ ਉਹਦੇ ਵਿੱਚ ਆਪਣੀ ਇਨਫੋਰਮੇਸ਼ਨ ਹੀ ਉਹਦੇ ਵਿੱਚ ਭਰਨੀ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਹੁਣ ਇਹਦੇ ਤੇ ਕਿਵੇਂ ਤੁਸੀਂ ਕਿਤਾਬ ਨੂੰ ਕਿਵੇਂ ਤੁਸੀਂ ਡਾਊਨਲੋਡ ਕਰਨਾ, ਕਿੱਥੋਂ ਡਾਊਨਲੋਡ ਕਰਨਾ, ਕਿਹੜੀ ਥਾਂ ਦੇ ਉੱਤੋਂ, ਤੇ ਕਿਵੇਂ ਤੁਸੀਂ ਉਹਦੇ ਤੇ ਅਪਲੋਡ ਕਰਨਾ, ਤੇ ਕਿਵੇਂ ਉਹਦੇ ਵਿੱਚ ਤੁਹਾਨੂੰ ਪੈਸੇ ਆਉਣਗੇ ਤੇ ਕਿਵੇਂ ਤੁਹਾਨੂੰ ਕਮਿਸ਼ਨ ਮਿਲੇਗਾ, ਕਿਵੇਂ ਤੁਹਾਨੂੰ ਡਾਲਰ ਉਹ ਸ਼ੋਅ ਹੋਣਗੇ। ਸੋ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਦਾ ਰਹੂੰਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖਦੇ ਰਹੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ। ਸੋ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗਾ ਤੁਸੀਂ ਆਪਣੇ Amazon KDP account ਦੇ ਵਿੱਚ ਤੁਸੀਂ ਕਿਵੇਂ ਤੁਸੀਂ ਆਪਣੀ ਇੱਕ ਬੁੱਕ ਨੂੰ, ਇੱਕ ਕਿਤਾਬ ਨੂੰ ਕਿਵੇਂ ਤੁਸੀਂ ਅਪਲੋਡ ਕਰਨਾ ਵਾ, ਜਾਂ ਕੋਈ ਵੀ ਚੀਜ਼ ਕਿਸੇ ਵੀ ਤਰ੍ਹਾਂ ਦੀ ਬੁੱਕ ਨੂੰ ਤੁਸੀਂ ਕਿਵੇਂ ਡਾਊਨਲੋਡ ਕਰਨਾ ਵਾ, ਕਿਤੋਂ ਕਿਸੇ ਹੋਰ ਦੀ ਆਪਾਂ ਕਿਤਾਬ ਡਾਊਨਲੋਡ ਕਰਾਂਗੇ, ਕਿਸੇ ਹੋਰ ਦੀ ਡਾਊਨਲੋਡ ਕਰਕੇ ਆਪਾਂ ਤੁਸੀਂ ਸਿਰਫ ਆਪਣੇ KDP account ਦੇ ਉੱਤੇ ਤੁਸੀਂ ਕਿਵੇਂ ਉਹਦੇ ਤੇ ਤੁਸੀਂ ਅਪਲੋਡ ਕਰਨੀ, ਕਿਵੇਂ ਟਾਈਟਲ ਲਿਖਣਾ, ਕਿਵੇਂ ਡਿਸਕ੍ਰਿਪਸ਼ਨ ਲਿਖਣਾ, ਕਿਵੇਂ ਤੁਸੀਂ ਟੈਗ ਲਗਾਉਣੇ ਆ। ਪ੍ਰੋਪਰਲੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਇਹ ਕੰਮ ਆ ਜਿਹੜਾ ਤੁਸੀਂ ਬਹੁਤ ਹੀ ਸੌਖਾ, ਬਹੁਤ ਹੀ ਸੌਖਾ ਕੰਮ ਆ ਇਹ। ਇਹ ਸਿਰਫ 5 ਮਿੰਟ ਦਾ ਕੰਮ ਆ। ਸਿਰਫ 5 ਮਿੰਟ ਦੇ ਵਿੱਚ ਹੀ ਤੁਸੀਂ ਇਹ ਕੰਮ ਕਰ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ 1 ਘੰਟਾ, 1 ਘੰਟਾ ਵੀ ਮੰਨ ਕੇ ਚੱਲੋ ਤੁਸੀਂ ਮੱਥਾ ਮਾਰਦੇ ਹੋ, ਦਿਮਾਗ ਲਾਉਂਦੇ ਹੋ ਨਾ, ਤਾਂ ਮੰਨ ਕੇ ਚੱਲੋ ਤੁਸੀਂ 2 ਬੁੱਕਾਂ ਜਾਂ 3 ਕਿਤਾਬਾਂ ਵੀ ਤੁਸੀਂ ਅਪਲੋਡ ਕਰ ਦਿੰਦੇ ਹੋ KDP ਦੇ ਉੱਤੇ, ਤਾਂ ਮੰਨ ਕੇ ਚੱਲੋ ਤੁਸੀਂ ਘੱਟੋ ਘੱਟ ਮੈਂ ਕਹਿੰਦਾ ਤੁਸੀਂ ਇੱਕ ਦਿਨ ਦੇ 50 ਤੋਂ ਲੈ ਕੇ 100 ਡਾਲਰ, ਸਿਰਫ ਇੱਕ ਦਿਨ ਦੀ ਗੱਲ ਕਰਦਾ ਮੈਂ, 50 ਤੋਂ 100 ਡਾਲਰ ਤੁਸੀਂ ਇੱਕ ਦਿਨ ਦੇ ਤੁਸੀਂ ਆਰਾਮ ਨਾਲ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਮਹੀਨੇ ਦੀ ਕਮਾਈ ਦੀ ਗੱਲ ਕਰੀਏ ਤਾਂ ਮੰਨ ਕੇ ਚੱਲੋ ਤੁਸੀਂ 2-3 ਹਜ਼ਾਰ ਡਾਲਰ ਤੁਸੀਂ ਮਹੀਨੇ ਦੇ ਤੁਸੀਂ ਕਮਾ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਓ ਜੀ ਦੋਸਤੋ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਜੀ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾਣਾ, ਇੱਥੇ ਜਾ ਕੇ ਕੈਨਵਾ ਸਰਚ ਕਰ ਦੇਣਾ। ਆਹ ਆ ਗਈ ਹੈ ਜੀ। ਮੈਂ ਕੈਨਵਾ ਨੂੰ ਪਹਿਲਾਂ ਹੀ ਡਾਊਨਲੋਡ ਕੀਤਾ ਹੋਇਆ। ਡਾਊਨਲੋਡ ਕਰਕੇ ਤੁਸੀਂ ਓਪਨ ਕਰ ਲੈਣਾ। ਜਦੋਂ ਤੁਸੀਂ ਓਪਨ ਕਰੋਗੇ ਨਾ ਇਹਨੂੰ, ਤੁਹਾਡੇ ਸਾਹਮਣੇ ਕੁਝ same to same ditto interface ਦਿਖੇਗਾ। ਉੱਪਰ ਦੇਖੋ ਸਰਚ ਲਿਖਿਆ ਹੋਇਆ, ਸਰਚ your content.
ਤੁਸੀਂ ਇੱਥੇ ਸਰਚ ਕਰ ਦੇਣਾ ਵਾ ਕਿਡਸ ਕਲਰਿੰਗ ਬੁੱਕ। ਆ ਗਿਆ ਕਿਡਸ ਕਲਰਿੰਗ ਬੁੱਕ, ਤੁਸੀਂ ਇੱਦਾਂ ਸਰਚ ਕਰ ਦੇਣਾ। ਜਦੋਂ ਤੁਸੀਂ ਇੱਦਾਂ ਕਰੋਗੇ, ਦੇਖੋ ਬਹੁਤ ਸਾਰੀਆਂ ਕਿਤਾਬਾਂ ਆ ਜਾਣਗੀਆਂ। ਇਹ ਕਲਰਿੰਗ ਵਾਲੀਆਂ ਨੇ। ਤੁਸੀਂ ਦੇਖਿਆ ਹੋਣਾ, ਜੇ ਅਗਰ ਤੁਹਾਡੇ ਘਰੇ ਵੀ ਛੋਟੇ ਛੋਟੇ ਬੱਚੇ ਆ ਨਾ, ਤਾਂ ਤੁਸੀਂ ਉਹਨਾਂ ਨੂੰ ਵੀ ਬਾਜ਼ਾਰ ਦੇ ਵਿੱਚੋਂ ਜਾਂ ਡੀ ਮਾਰਟ ਦੇ ਵਿੱਚੋਂ ਜਾਂ ਵਿਸ਼ਾਲ ਮੈਗਾ ਮਾਰਟ ਦੇ ਵਿੱਚੋਂ ਜਾਂ ਕਿਤਾਬਾਂ ਵਾਲੀ ਬਾਜ਼ਾਰ ਦੇ ਵਿੱਚੋਂ ਇੱਦਾਂ ਦੀ ਕਿਤਾਬ ਲਿਆ ਕੇ ਦਿੰਦੇ ਹੋਵੋਗੇ। ਤੁਸੀਂ ਕਹੋਗੇ ਕਿ ਬੇਟਾ ਆਹ ਲੈ ਕਲਰ ਕਰ, ਹੈ ਨਾ, ਵੀ ਜਾਣੀ ਕਿ ਸਾਡੇ ਬੱਚੇ ਨੂੰ ਕਲਰ ਕਰਨੇ ਆ ਜਾਣ। ਜਿਹੜੇ ਸਕੂਲ ਦੇ ਟੀਚਰ ਨੇ, ਉਹ ਵੀ ਆਪਣੇ ਬੱਚਿਆਂ ਨੂੰ ਮਤਲਬ ਵੀ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਕਲਰਿੰਗ ਕਰਾਓ। ਆਪਾਂ ਕਿਤਾਬ ਆ ਇਹ ਕੱਲੀ ਹੋਣੀ, ਆਪਾਂ ਇਹ ਕਰ ਲੈਂਦੇ ਹਾਂ ਡਾਊਨਲੋਡ। ਠੀਕ ਹੈ, ਦੇਖੋ ਜੀ, A for alphabet ਹੈ ਨਾ, ਇਹ ਕਿਤਾਬ ਆ ਪੂਰੀ। ਮੈਂ ਤੁਹਾਨੂੰ ਅਗਲੇ ਪੇਜ ਕੱਢ ਕੱਢ ਕੇ ਦਿਖਾਉਂਦਾ। ਦੇਖੋ ਅਲਫਾਬੈਟਿਕ, ਦੇਖੋ A for Apple ਖਾਲੀ ਆ, ਬਲੈਕ ਐਂਡ ਵਾਈਟ ਆ। ਇਹਦੇ ਵਿੱਚ ਕੀ ਹੈ, ਤੁਸੀਂ ਇਹਦੇ 'ਚ ਕਲਰ ਕਰਨਾ ਵਾ। ਆ B for banana, ਜੋ ਵੀ ਇਹਦਾ ਕਲਰ ਹੁੰਦਾ, ਠੀਕ ਹੈ ਜੀ। C for carrot ਆ ਗਿਆ, D for duck ਆ ਗਿਆ, ਠੀਕ ਹੈ ਜੀ, E for egg ਆ ਗਿਆ, ਆ ਦੇਖੋ ਫਲਾਵਰ ਆ ਗਿਆ। ਇਹਦੇ ਵਿੱਚ ਕਲਰ ਕਰਨੇ ਨੇ। ਇਹ ਸਾਰੀ ਕਿਤਾਬ ਆ, 28 ਪੇਜਾਂ ਦੀ ਕਿਤਾਬ ਆ। ਤੁਸੀਂ ਕੀ ਕਰਨਾ ਜੀ, ਤੁਸੀਂ ਆਹ ਜਿਹੜੀ ਬੁੱਕ ਆ, ਤੁਸੀਂ ਇਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਿਵੇਂ ਕਰਨਾ ਵਾ? ਆਹ ਦੇਖੋ ਉੱਪਰ ਲਿਖਿਆ ਆਇਆ ਨਾ ਨਿਸ਼ਾਨ ਜਾਂ, ਤੁਸੀਂ ਇੱਥੇ ਕਲਿੱਕ ਕਰਨਾ ਜੀ। ਆਹ ਡਾਊਨਲੋਡ ਦਾ ਆਪਸ਼ਨ ਆ ਗਿਆ। ਅੱਜ ਜਦੋਂ ਤੁਸੀਂ ਡਾਊਨਲੋਡ ਕਰੋਗੇ ਨਾ, ਇੱਦਾਂ ਡਾਊਨਲੋਡ ਆਏਗਾ। ਤੁਸੀਂ ਇੱਥੇ ਡਾਊਨਲੋਡ ਕਲਿੱਕ ਕਰ ਦਿਓ, ਇਹ ਆਲਰੇਡੀ ਡਾਊਨਲੋਡ ਹੋ ਜਾਏਗੀ, ਤੁਹਾਡੇ ਫੋਨ ਦੇ ਵਿੱਚ ਗੈਲਰੀ ਦੇ ਵਿੱਚ ਆ ਜਾਏਗੀ। ਜੇ ਗੈਲਰੀ ਦੇ ਵਿੱਚ ਨਹੀਂ ਆਉਂਦੇ, ਇੱਥੇ ਜਦੋਂ ਡਾਊਨਲੋਡ ਕਰੋਗੇ ਸ਼ੇਅਰ ਦੀ ਆਪਸ਼ਨ ਆਏਗੀ। ਜਦੋਂ ਤੁਸੀਂ ਸ਼ੇਅਰ ਕਰੋਗੇ ਤਾਂ ਆਪਣੇ WhatsApp number 'ਤੇ ਕਰ ਲਿਓ, ਤੁਸੀਂ ਉੱਥੋਂ ਜਾ ਕੇ ਇਹਨੂੰ ਡਾਊਨਲੋਡ ਕਰ ਲਿਓ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਵਾ ਵੀ ਇਹ ਜਿਹੜੀ ਆ ਮੇਰੀ ਨਾ ਡਾਊਨਲੋਡ ਹੋ ਚੁੱਕੀ ਹੈ। ਮੈਂ ਆਪਣੀ ਫਾਈਲ ਮੈਨੇਜਰ ਦੇ ਵਿੱਚ ਜਾਂਦਾ, ਤੁਸੀਂ ਵੀ ਫਾਈਲ ਮੈਨੇਜਰ ਦੇ ਵਿੱਚ ਚਲੇ ਜਿਓ। ਆਹ ਦੇਖੋ, ਆਹ ਆ ਗਈ ਹੈ ਮੇਰੇ ਨਾ ਵਾਈਟ ਮਿਨੀਮਲੀ ਬੁੱਕ ਵਰਕਸ਼ੀਟ। ਦੇਖੋ ਜੀ, ਆਹ ਡਾਊਨਲੋਡ ਹੋ ਗਈ ਆ। ਦੇਖੋ 28 ਪੇਜ ਨੂੰ ਉੱਪਰ ਸ਼ੋਅ ਕਰਦਾ ਪਿਆ। ਆਹ ਦੇਖੋ ਸਾਰੇ ਪੇਜ ਨੇ, ਠੀਕ ਆ। ਆਹ ਤੁਹਾਡੇ ਡਾਊਨਲੋਡ ਹੋ ਜਾਏਗੀ ਇਸ ਤਰ੍ਹਾਂ। ਹੁਣ ਤੁਸੀਂ ਕੀ ਕਰਨਾ ਵਾ, ਇਹਨੂੰ ਹੁਣ ਤੁਸੀਂ ਜਿਹੜਾ ਆਪਣਾ KDP account ਬਣਾਇਆ ਸੀ ਤੁਸੀਂ Amazon ਦੇ ਉੱਤੇ, ਇਹਨੂੰ ਉਹਦੇ 'ਤੇ ਅਪਲੋਡ ਕਰਨਾ ਵਾ, ਠੀਕ ਹੈ ਜੀ। ਆਪਾਂ ਉਹਦੇ 'ਤੇ ਚੱਲਦੇ ਹੁਣ Amazon KDP ਦੇ ਉੱਤੇ। ਸਭ ਤੋਂ ਪਹਿਲਾਂ ਜੀ ਮੈਂ ਨਾ ਤੁਹਾਨੂੰ Amazon site ਦੇ ਉੱਤੇ ਲੈ ਕੇ ਜਾਣਾ। ਦੇਖੋ ਮੈਂ ਨਾ Amazon ਦੀ ਸਾਈਟ ਖੋਲ੍ਹੀ ਹੋਈ ਹੈ, ਮੈਂ ਇਹਦੇ 'ਤੇ ਦਿਖਾਉਣਾ ਵਾ ਕਿਡਸ ਕਲਰਿੰਗ ਆ। ਦੇਖੋ ਕਿਡਸ ਕਲਰਿੰਗ ਬੁੱਕ ਦਿਖਾ ਦੇਣਾ ਜਿਹੜੀ ਆਪਾਂ ਡਾਊਨਲੋਡ ਕੀਤੀ ਹੈ ਨਾ। ਦੇਖੋ ਮੈਂ ਤੁਹਾਨੂੰ ਦਿਖਾ ਦੇਣਾ, ਆਹ ਦੇਖੋ ਕਿੰਨੀਆਂ ਨੇ, ਹੈ ਨਾ। ਇਹਦੇ 264 ਰੁਪਏ ਆ, ਇਹਦਾ 203 ਰੁਪਏ ਆ, 369 ਰੁਪਏ ਦੀ ਆ। ਕੋਈ ਵੀ ਤੁਸੀਂ ਕਿਤਾਬ ਦੇਖ ਲਓ, ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਕਿਤਾਬ ਦੇਖ ਲਓ, ਹੈ ਨਾ। ਇਹ ਸਾਰੀਆਂ ਲੋਕਾਂ ਨੇ ਡਾਊਨਲੋਡ ਕਰਕੇ ਹੀ ਅਪਲੋਡ ਕੀਤੀਆਂ ਹੋਈਆਂ ਨੇ। ਆਹ 59 ਰੁਪਏ ਦੀ ਆ ਨਾ, ਅਤੇ ਦੇਖ ਲਓ 1086 ਲੋਕਾਂ ਨੇ ਖਰੀਦ ਵੀ ਲਈ ਹੈ ਇਹ ਚੀਜ਼ਾਂ। ਦੇਖ ਲਓ 1086 ਲੋਕਾਂ ਨੇ 60 ਰੁਪਏ ਦੇ ਹਿਸਾਬ ਨਾਲ ਜੇ ਆਪਾਂ ਰੇਟ ਇਹਦੇ ਮੈਂ ਓਪਨ ਕਰਕੇ ਦਿਖਾਉਂਦਾ ਵੀ ਇਹ ਕਿੱਦਾਂ ਦੀ ਆ, ਠੀਕ ਆ। ਤੁਸੀਂ ਓਪਨ ਕਰਕੇ ਦੇਖ ਲਓ ਕਿੱਦਾਂ ਦੀ ਆ। ਆਹ ਦੇਖ ਲਓ, ਇਹਦੇ ਅਗਲਾ ਪੇਜ ਦਿਖਾ ਦੇਣਾ। ਆਹ ਦੇਖ ਲਓ, ਆਹ ਦੇਖ ਲਓ ਕਿੱਦਾਂ ਦੀ ਕਲਰਿੰਗ ਹੀ ਆ, ਜਿੱਦਾਂ ਦੀ ਮੈਂ ਤੁਹਾਨੂੰ ਦਿਖਾਈ ਆ। ਦੇਖੋ ਆਹ ਸਾਰੇ ਕਲਰਿੰਗ ਵਾਲੇ ਹੀ ਆ ਰਹੇ ਆ, ਤੁਸੀਂ ਵੀ ਸੇਮ ਇੱਦਾਂ ਹੀ ਪਾਉਣਾ ਵਾ। ਹੁਣ ਦੇਖੋ ਜਦੋਂ ਤੁਸੀਂ ਆਹ ਦਿਖਾ ਦਿੱਤਾ ਤੁਹਾਨੂੰ, ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੀ ਜਿਹੜਾ ਆਪਾਂ ਕੀਤਾ ਸੀ ਕੱਲ੍ਹ, ਆਪਾਂ ਨੂੰ ਮੈਂ ਤੁਹਾਨੂੰ ਬਣਾਉਣਾ ਸਿਖਾਇਆ ਸੀ ਤੁਸੀਂ ਕਿਵੇਂ ਉਹਦੇ 'ਤੇ ਕਰਨਾ, ਹੈ ਨਾ। ਤੁਸੀਂ ਕੀ ਕਰਨਾ, ਤੁਸੀਂ ਇੱਥੇ ਲਿਖਣਾ ਵਾ KDP, ਆਹ ਆ ਗਿਆ KDP Kindle direct publication, ਹੈ ਨਾ। ਓਕੇ ਕਰ ਦੇਣਾ, KDP ਆ ਗਿਆ। ਜਿਹੜਾ ਮੈਂ ਤੁਹਾਨੂੰ ਅਕਾਊਂਟ ਬਣਾਉਣਾ ਦੱਸਿਆ, ਤੁਸੀਂ ਅਕਾਊਂਟ ਬਣਾ ਲਿਆ ਸੀ, ਤੁਹਾਡਾ ਇੱਦਾਂ ਦਾ ਸੈਟਅਪ ਹੋ ਗਿਆ ਹੋਣਾ। ਆ ਇੱਥੇ ਲਿਖਿਆ ਨਾ ਜਿੱਥੇ ਕ੍ਰੀਏਟ ਲਿਖਿਆ ਜੀ, ਤੁਸੀਂ ਇੱਥੇ ਕ੍ਰੀਏਟ ਕਰ ਦੇਣਾ। ਕ੍ਰੀਏਟ ਜਦੋਂ ਕਰ ਦੋਗੇ ਨਾ, ਇਹ ਤੁਹਾਡੀ ਜਿਹੜੀ ਆਪਾਂ ਬੁੱਕ ਆਪਾਂ ਬਣਾਈ ਆ ਉਹ ਇੱਥੇ ਡਾਊਨਲੋਡ ਕਰਨੀ ਆ ਗਈ। ਦੇਖ ਲੈ, Kindle book, paperback, hardcover cover ਜਾਂ ਸੀਰੀਜ਼ ਪੇਜ, ਮਤਲਬ ਵੀ ਤੁਹਾਡੀ ਮਤਲਬ ਕਿੱਦਾਂ ਦੀ ਕਿਤਾਬ ਆ। ਸਾਡੀ ਕਾਈਂਡਲ ਬੁੱਕ ਆ ਨਾ, ਜੇ ਤੁਹਾਡੀ ਕੋਈ ਹੋਰ ਤਰ੍ਹਾਂ ਦੀ ਆ ਤੁਸੀਂ ਉੱਧਰ ਪਾ ਸਕਦੇ। ਆਪਾਂ ਈ ਬੁੱਕ 'ਤੇ ਕਲਿੱਕ ਕਰਾਂਗੇ ਜੀ, ਇਹ ਨਵੀਂ ਉਹ ਹੋ ਜਾਏਗਾ। ਦੇਖੋ ਆ ਗਿਆ। ਇਹ ਪੁੱਛ ਰਿਹਾ ਵਾ ਵੀ ਤੁਹਾਡੀ ਲੈਂਗੁਏਜ ਕਿਹੜੀ ਆ, ਸਾਡੀ ਇੰਗਲਿਸ਼ ਲੈਂਗੁਏਜ ਆ। ਇੱਥੇ ਪੁੱਛ ਰਿਹਾ ਵੀ ਜਿਹੜੀ ਤੁਹਾਡੀ ਕਿਤਾਬ ਆ ਉਹਦਾ ਟਾਈਟਲ ਕੀ ਆ, ਜਿਹੜੀ ਆਪਣੀ ਬੁੱਕ ਸੀ ਜੀ, ਉਹਦਾ ਟਾਈਟਲ ਪੁੱਛ ਰਿਹਾ। ਆਪਾਂ ਇੱਥੇ ਟਾਈਟਲ ਕੀ ਕਰਾਂਗੇ? ਜਿਹੜੀ ਆਪਾਂ ਡਾਊਨਲੋਡ ਕੀਤੀ ਸੀ, ਜੋ ਆਪਾਂ ਡਾਊਨਲੋਡ ਕੀਤੀ ਸੀ, ਆਹ ਆ ਗਿਆ ਉਹਦਾ, ਹਨਾ, ਅਲਫਾਬੈਟਿਕ ਕਲਰ ਸੀ ਆ। ਤੇ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇੱਥੋਂ ਕਲਰ ਸੇ ਉਹ ਕਰ ਲਾਂਗੇ, ਕਾਪੀ ਕਰ ਲਾਂਗੇ ਇਹਦਾ ਅਲਫਾਬੈਟਿਕ ਕਲਰਿੰਗ ਬੁੱਕ ਵਰਕਸ਼ੀਟ, ਠੀਕ ਹੈ ਜੀ। ਆਪਾਂ ਇਹਨੂੰ ਇੱਥੇ ਕਰ ਲਾਂਗੇ, ਇਹਨੂੰ ਕੰਟਰੋਲ ਸੀ ਕਰਾਂਗੇ, ਇਹ ਆਪਣਾ ਕਾਪੀ ਹੋ ਗਿਆ। ਹੁਣ ਜਿਹੜਾ ਆਪਣਾ ਉਹ ਖੋਲ੍ਹਿਆ ਸੀ, ਆਪਾਂ ਇੱਥੇ ਜਾ ਕੇ ਇਹਨੂੰ ਪੇਸਟ ਕਰ ਦਾਂਗੇ, ਠੀਕ ਹੈ ਜੀ। ਆਹ ਆਪਣਾ ਟਾਈਟਲ ਆ ਗਿਆ ਜੋ ਸ਼ੋ ਹੋਏਗਾ। ਸਬ ਟਾਈਟਲ ਆਪਸ਼ਨ ਵਾਲਾ ਤੁਸੀਂ ਭਰਨਾ ਭਰ ਸਕਦੇ ਹੋ, ਨਹੀਂ ਤਾਂ ਰਹਿਣ ਦਿਓ, ਇਹ ਵੀ ਛੱਡ ਦੇਣਾ ਤੁਸੀਂ ਖਾਲੀ। ਐਡੀਸ਼ਨਲ ਨੰਬਰ, ਐਡੀਸ਼ਨਲ ਨੰਬਰ ਉਹ ਹੁੰਦਾ ਵੀ ਮਤਲਬ ਵੀ ਮੰਨ ਕੇ ਚੱਲੋ ਤੁਸੀਂ ਇਹਦਾ ਫਸਟ ਐਡੀਸ਼ਨਲ ਕੱਢਣਾ, ਸੈਕਿੰਡ ਕੱਢਣਾ, ਥਰਡ ਕੱਢਣਾ, ਉਹਦੀ ਆਪਾਂ ਲੋੜ ਨਹੀਂ। ਇੱਥੇ ਆਇਆ ਫਸਟ ਨੇਮ, ਵੀ ਤੁਸੀਂ ਆਪਣਾ ਇੱਥੇ ਨਾਮ ਲਿਖ ਦੇਣਾ, ਇੱਥੇ ਲਿਖ ਦੇਣਾ। ਮੈਂ ਆਪਣਾ ਪਹਿਲਾ ਨਾਮ ਲਿਖ ਦਿੰਦਾ, ਮੇਰਾ ਵੈਸੇ ਬਲਜਿੰਦਰ ਨਾਮ ਆ, ਮੈਂ ਲਾਸਟ ਨਾਮ ਇੱਥੇ ਸਿੰਘ ਲਿਖ ਦਿੰਦਾ, ਬਲਜਿੰਦਰ ਸਿੰਘ, ਠੀਕ ਹੈ ਜੀ। ਆਹ ਹੋ ਗਿਆ। ਹੁਣ ਆ ਗਿਆ ਓਥਰ, ਇੱਥੇ ਪੁੱਛ ਰਿਹਾ ਵਾ ਵੀ ਹੁਣ ਦੇਖੋ ਜੀ ਤੁਸੀਂ ਕੀ ਕਰਨਾ, ਓਥਰ ਆਪਾਂ ਆਪ ਹੀ ਆ, ਇੱਥੇ ਕੁਛ ਨਹੀਂ ਭਰਨਾ ਹੈਗਾ। ਬਲਜਿੰਦਰ ਸਿੰਘ ਉੱਪਰ ਆ ਗਿਆ, ਓਥਰ ਆਪਣਾ ਨੀਚੇ ਆ ਚੁੱਕਿਆ ਜੀ। ਹੁਣ ਇੱਥੇ ਆਪਾਂ ਜਿਹੜੀ ਡਿਸਕ੍ਰਿਪਸ਼ਨ ਆ ਜੀ, ਇੱਥੇ ਡਿਸਕ੍ਰਿਪਸ਼ਨ ਲਿਖਣੀ ਹੈ ਵੀ ਸਾਡੀ ਜਿਹੜੀ ਬੁੱਕ ਆ ਉਹ ਕਾਹਦੇ ਰਿਗਾਰਡਿੰਗ ਆ। ਤੁਸੀਂ ਲਿਖ ਲੈਣਾ ਡਿਸਕ੍ਰਿਪਸ਼ਨ, ਜਾਂ ਤੁਸੀਂ ਗੂਗਲ ਤੋਂ ਵੀ ਸਰਚ ਕਰ ਸਕਦੇ ਹੋ। ਮੈਂ ਇਹਦੇ ਤੇ ਆਲਰੇਡੀ ਨਾ ਬਾਹਰ ਦੇ ਜਾ ਕੇ ਸਰਚ ਕੀਤੀ ਹੈ, ਮੈਂ ਇਹਨੂੰ ਕਾਪੀ ਕਰ ਲੈਣਾ। ਕਾਪੀ ਕਰਕੇ ਜੀ ਮੈਂ ਇੱਥੇ ਇਹਨੂੰ ਪੇਸਟ ਕਰ ਦਾਂਗਾ। ਦੇਖੋ ਸਾਡੀ ਬੁੱਕ ਦੀ ਇਹਦੇ ਨਾਲ ਇਹ ਵੀ ਸਰਚ ਹੋ ਜਾਏਗੀ। ਇਹਦੇ ਨਾਲ ਇਹ ਲਿਖਤੀ। ਹੁਣ ਇੱਥੇ ਲਿਖਿਆ ਵੀ ਇਹ ਪੁੱਛਦਾ ਵੀ I own the copyright, ਹਾਂ ਇਹ ਤੇ ਤੁਸੀਂ ਯੈਸ ਤੇ ਟਿਕ ਕਰ ਦੇਣਾ, ਕਿਉਂਕਿ ਇਹਦਾ ਜਿਹੜਾ ਮਾਲਕ ਆ ਕਿਤਾਬ ਦਾ ਮੈਂ ਹੀ ਆ, ਮੇਰੀ ਕਿਤਾਬ ਆ, ਠੀਕ ਹੈ ਜੀ। ਇਹ ਪੁੱਛ ਰਿਹਾ ਸੈਕਸੁਅਲੀ ਕੰਪਲੀਟ ਇਮੇਜ, ਉਹ ਟਾਈਟਲ ਪੁੱਛ ਰਿਹਾ ਵੀ ਜਿਹੜਾ ਤੁਹਾਡਾ ਇਹ ਤੁਸੀਂ ਬੁੱਕ ਇਹਦੇ ਤੇ ਪਬਲਿਸ਼ ਕੀਤੀ ਆ, ਇਹਦੇ ਤੇ ਮਤਲਬ ਵੀ ਕੋਈ ਅਡਲਟ ਕੰਟੈਂਟ ਤਾਂ ਨਹੀਂ ਨਾ ਹੈਗਾ। ਇਹ ਨੋ, ਆਪਾਂ ਨੋ ਕਰ ਦਿੰਦੇ ਆ। ਇਹ ਪੁੱਛ ਰਿਹਾ ਮਿਨੀਮਮ ਏਜ, ਮਤਲਬ ਵੀ ਰਿਗਾਰਡਿੰਗ ਏਜ ਦੀ, ਮਤਲਬ ਕਿਹੜੇ ਏਜ ਦੇ ਉਹ ਨੇ ਲੋਕ ਜਿਹੜੇ ਇਹਨੂੰ ਦੇਖਣ। ਇਹ ਜੀ ਆਪਣੀ ਹੈਗੀ ਆਪਾਂ 4 ਤੋਂ 6 ਲਿਖ ਦਿੰਦੇ ਆ ਨਾ, ਜਾਂ 3 ਤੋਂ 6 ਵੀ ਕਰ ਸਕਦੇ ਆਪਾਂ, 4 ਤੋਂ 6 ਕਰ ਦਿੰਦੇ ਆ। ਸਿਲੈਕਟ ਮਿਨੀਮਮ ਆਪਾਂ 6 ਕਰ ਦਿੰਦੇ ਆ, 4 ਤੋਂ 6 ਹੋ ਗਿਆ ਜੀ, ਠੀਕ ਹੈ। ਇੱਥੇ ਆ ਗਿਆ amazon.com, ਮਤਲਬ ਵੀ ਇਹ ਹੈਗਾ ਵਾ, ਮਤਲਬ ਤੁਹਾਡੀ ਜਿਹੜੀ ਬੁੱਕ ਆ ਕਿਹੜੀ ਸਾਈਟ ਤੇ ਪਈ ਆ, amazon.com ਦੇ ਉੱਪਰ ਪਈ ਹੋਈ ਆ, ਇਹਨੂੰ ਇੱਦਾਂ ਹੀ ਰਹਿਣ ਦੇਣਾ। ਇੱਥੇ ਆ ਗਿਆ choose the there the content the description to your book, note your must the select your primary mark and the first। ਆਪਾਂ ਇੱਥੇ ਕਲੈਕਟ ਕਰਾਂਗੇ। ਕੈਟਾਗਰੀ ਪੁੱਛ ਰਹੇ ਤੁਸੀਂ ਕੈਟਾਗਰੀ ਕਿਹੜੀ ਹੈ ਤੁਹਾਡੀ ਕਿਤਾਬ ਦੀ, ਹੈ ਨਾ। ਆਪਾਂ ਇੱਥੇ ਕਲਿੱਕ ਕਰਕੇ ਦੇਖਦੇ ਹਾਂ, ਆਪਾਂ ਦੇਖਦੇ ਹਾਂ ਇਹ ਕੋਕ ਬੁੱਕ, ਜੋ ਵੀ ਤੁਹਾਡੀ ਜਿਹੜੀ ਵੀ ਤੁਸੀਂ ਕਿਤਾਬ ਅਪਲੋਡ ਕਰੋਗੇ ਨਾ, ਮੰਨ ਕੇ ਚੱਲੋ ਜੇ ਤੁਸੀਂ ਇਹੀ ਕਰੋਗੇ ਤਾਂ ਤੁਸੀਂ ਇਹਦੇ ਤੇ ਐਜੂਕੇਸ਼ਨ ਕਰ ਸਕਦੇ ਹੋ, ਜਿਹਦੀ ਕੋਈ ਵੀ ਜੋ ਵੀ ਤੁਹਾਨੂੰ ਵਧੀਆ ਲੱਗਦੀ। ਵੈਸੇ ਆਪਣੀ ਜਿਹੜੀ ਐਜੂਕੇਸ਼ਨ ਵਾਲਾ ਮੈਂ ਹੋਰ ਦੇਖਦਾ, ਜੇ ਮੈਨੂੰ ਕੋਈ ਹੋਰ ਸਰਚ ਹੋ ਜੇ, ਮੈਂ ਦੇਖਦਾ ਵੀ ਆਪਾਂ ਉਹ ਬੱਚਿਆਂ ਵਾਸਤੇ ਕਿਹੜੀ ਰਹੇਗੀ, ਕਿਉਂਕਿ ਜਿਹੜੀ ਆਪਾਂ ਚੀਜ਼ ਆਪਸ਼ਨ ਲੱਭਾਂਗੇ ਉਹਦੇ ਨਾਲ ਹੀ ਜੀ ਆਪਣੀ ਜਿਹੜੀ ਆ ਵੀਡੀਓ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ। ਇਹ ਆ ਆਪਣੀ ਚਿਲਡਰਨਸ ਬੁੱਕ ਆ, ਚਿਲਡਰਨਸ ਬੁੱਕ ਆਪਣੀ ਆਪਾਂ ਇੱਥੇ ਓਕੇ ਕਰ ਦਿੰਦੇ ਹਾਂ, ਠੀਕ ਹੈ ਜੀ। ਚਿਲਡਰਨ ਬੁੱਕ ਦੇ ਓਕੇ ਕਰਨ ਤੋਂ ਬਾਅਦ ਇਹ ਤਾਂ ਪੁੱਛਿਆ ਵੀ ਸਬ ਕੈਟਾਗਰੀ, ਵੀ ਸਬ ਕੈਟਾਗਰੀ ਕਿਹੜੀ ਆ। ਏਜ ਹੈਗੀ ਆਪਣੀ ਤੇ 3 ਤੋਂ 5 ਸਾਲ ਕਰ ਦਿੰਦੇ ਆਪਣੀ ਏਜ ਆ ਗਈ ਹੈ ਜੀ ਆਪਣੀ। ਆ ਐਨੀਮਲ, ਠੀਕ ਹੈ ਜੀ। ਤੁਸੀਂ ਇਹਨਾਂ ਤੇ ਸਾਰੇ ਤੇ ਤੁਸੀਂ ਕਲਿੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਆ ਗਈ ਆ। ਹੁਣ ਆਪਾਂ ਪੁੱਛ ਰਿਹਾ ਵੀ ਸੇਵ ਹੈ, ਕਹਿੰਦਾ ਵੀ ਆਪਣੀ ਕੈਟਾਗਰੀ ਨੂੰ ਤੁਸੀਂ ਸੇਵ ਕਰ ਲਓ। ਆਪਾਂ ਇਹਨੂੰ ਇੱਥੇ ਸੇਵ ਕਰ ਲੈਂਦੇ ਹਾਂ। ਸੇਵ ਕਰਨ ਤੋਂ ਬਾਅਦ ਨੀਚੇ ਆ ਜਾਂਦੇ ਹਾਂ। ਇਹ ਪੁੱਛ ਰਿਹਾ ਕੀਵਰਡ, ਕੀਵਰਡ ਲਿਖਣੇ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਜਿੰਨੇ ਵਧੀਆ ਤੁਸੀਂ ਕੀਵਰਡ ਲਗਾਓਗੇ, ਉਹਦੇ ਨਾਲ ਹੀ ਤੁਹਾਡੀ ਜਿਹੜੀ ਬੁੱਕ ਆ ਉਹ ਜ਼ਿਆਦਾ ਸਰਚ ਦੇ ਵਿੱਚ ਆਊਗੀ। ਇਹਦੇ ਵਾਸਤੇ ਮੈਂ ਕੀਵਰਡ ਆਲਰੇਡੀ ਪਹਿਲਾਂ ਲਿਖ ਕੇ ਰੱਖੇ ਹੋਏ ਆ ਥੋੜ੍ਹੇ ਜਿਹੇ, ਤੁਸੀਂ ਪਹਿਲਾਂ ਲਿਖ ਕੇ ਰੱਖ ਲੈਣਾ। ਜਿਵੇਂ ਮੰਨ ਕੇ ਚਲੋ ਆ ਗਏ ਨਾ, ਆਹ ਮੈਂ ਦੋ ਤਿੰਨ ਜਿਹੜੇ ਮੈਂ ਸੇਵ ਕੀਤੇ ਹੋਏ ਨੇ, ਮੈਂ ਇਹਨਾਂ ਨੂੰ ਕਰਕੇ ਮੈਂ ਇਹ ਫਿਲ ਕਰ ਲੈਣਾ ਜੀ ਸਾਰਾ ਕੁਛ।
ਆ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਵੀ ਇਹਦੇ ਕੀਵਰਡ ਸੀ ਮੈਂ ਸਾਰੇ ਭਰਤੇ ਆ। ਤੁਸੀਂ ਦੇਖ ਲਓ ਇੱਕ ਵਾਰ, ਆਹ ਸਾਰੇ ਕੀਵਰਡ ਤੁਸੀਂ ਇੱਦਾਂ ਭਰ ਦੇਣੇ ਆ। ਇਹ ਪੁੱਛ ਰਿਹਾ ਹੁਣ ਨੀਚੇ, "I am ready to release my book now." ਠੀਕ ਹੈ ਜੀ, ਹਾਂ, ਆਪਾਂ ਬਿਲਕੁਲ ਤਿਆਰ ਆ। ਸਾਡੀ ਬੁੱਕ ਦੀ ਜਿਹੜੀ ਜੋ ਵੀ ਡਿਸਕ੍ਰਿਪਸ਼ਨ ਵਗੈਰਾ ਜੀ ਭਰਤੀ। ਇੱਥੇ ਤੁਸੀਂ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰੋਗੇ, ਤੁਹਾਨੂੰ ਇੱਕ ਨਵੀਂ ਟੈਬ ਦੇ ਉੱਪਰ ਲੈ ਜਾਏਗਾ। ਦੇਖੋ, ਡਨ ਲਿਖਿਆ ਆ ਗਿਆ, ਇਹ ਆਲਰੇਡੀ ਡਨ ਹੋ ਚੁੱਕਿਆ। ਹੁਣ ਤੁਹਾਡੀ ਅਗਲੀ ਆਪਸ਼ਨ ਆ ਜਾਏਗੀ। ਇੱਥੇ ਹੁਣ ਪੁੱਛ ਰਿਹਾ ਅਪਲੋਡ your ਮੈਨੂੰ, ਜਿਹੜੀ ਵੀ ਆਪਣੀ ਕਿਤਾਬ ਆ, ਜੋ ਆਪਾਂ ਕਿਤਾਬ ਸੀ ਜੀ, ਉਹ ਆਪਾਂ ਇੱਥੇ ਅਪਲੋਡ ਕਰਨੀ। ਜੋ ਆਪਾਂ ਡਾਊਨਲੋਡ ਕੀਤੀ ਸੀ ਨਾ ਕੈਨਵਾ ਦੇ ਵਿੱਚ ਜਾ ਕੇ, ਉਹ ਚੀਜ਼ ਆਪਾਂ ਹੁਣ ਇੱਥੇ ਅਪਲੋਡ ਕਰਨੀ ਹੈ ਜੀ। ਆਪਾਂ ਹੁਣ ਉਹ ਚੀਜ਼ ਆਪਾਂ ਇੱਥੇ ਹੁਣ ਅਪਲੋਡ ਕਰਦੇ ਹਾਂ। ਕਿਵੇਂ ਕਰਨੀ ਆ? ਹੁਣ ਤੁਸੀਂ ਕੀ ਕਰਨਾ, ਤੁਸੀਂ ਅਪਲੋਡ ਤੇ ਲਿਖਿਆ, ਅਪਲੋਡ ਤੇ ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਿਹੜੀ ਵੀ ਕਿਤਾਬ ਤੁਸੀਂ ਡਾਊਨਲੋਡ ਕੀਤੀ ਸੀ, ਮੈਂ ਆਹ ਡਾਊਨਲੋਡ ਕੀਤੀ ਸੀ, ਮੈਂ ਇੱਥੇ ਕਲਿੱਕ ਕਰਾਂਗਾ ਇਹਦੇ ਤੇ। "I have another format, continue with PDF." ਆਪਾਂ PDF download ਕੀਤੀ ਸੀ, ਆਪਾਂ PDF ਹੀ ਆਪਾਂ ਇਹਦੇ ਤੇ ਅਪਲੋਡ ਕਰਨੀ ਹੈ। ਜਿਹੜੀ ਇਹਦੀ ਛਾਪਣ ਛੁਪਣ ਦੀ ਮਤਲਬ ਵੀ ਸਿਸਟਮ ਹੁੰਦਾ ਨਾ, ਉਹ Amazon ਆਪਣੇ ਆਪ ਹੀ ਕਰਦਾ ਜੀ। ਮਤਲਬ ਵੀ ਆਪਾਂ ਇਸ PDF ਕਰਨੀ ਹੈ, ਜਦੋਂ ਕੋਈ ਬੰਦਾ ਸਾਡੇ ਤੋਂ ਕਿਤਾਬ ਮੰਗਾਏਗਾ ਤਾਂ ਉਹ ਜਿਹੜੀ ਸਾਰਾ ਕੁਛ ਆ, ਉਹਦਾ ਕਵਰਿੰਗ ਕੁਵਰਿੰਗ ਉਹ ਸਾਰਾ ਉਹਨਾਂ ਨੇ ਹੀ ਬਣਾਉਣਾ ਵਾ। ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਇੱਥੇ ਆ ਗਿਆ ਮੇਰੇ ਫਿਰ ਜੀ, "By the minimum alphabetic coloring book workshop upload successfully." ਸਾਡੀ ਸਕਸੈਸਫੁਲੀ ਹੋ ਚੁੱਕੀ ਆ। ਹੁਣ ਇਹ ਪੁੱਛ ਰਿਹਾ ਵਾ ਵੀ ਇਹ ਲਾਂਚ ਕਵਰ ਕ੍ਰੀਏਟਰ ਹਨਾ, ਇਹ ਆਪਾਂ ਨੂੰ ਕਵਰ ਫੋਟੋ ਲਾਵਾਂਗੇ। ਦੇਖੋ, ਜੇ ਆਪਾਂ ਉੱਪਰ ਵਧੀਆ ਕਵਰ ਫੋਟੋ ਲਾਵਾਂਗੇ ਤਾਂ ਹੀ ਮਤਲਬ ਵੀ ਲੋਕ ਸਾਡੀ ਜਿਹੜੀ ਉਹ ਆ ਬੁੱਕ ਆ ਜਿਹੜੀ ਖਰੀਦਣਗੇ ਨਾ, ਤਾਂ ਹੀ ਲੋਕਾਂ ਨੂੰ ਪਤਾ ਲੱਗੇਗਾ ਵੀ ਕਾਹਦੇ ਦੇ ਰਿਗਾਰਡਿੰਗ ਆ। ਹੁਣ ਤੁਸੀਂ ਕੀ ਕਰਨਾ, ਤੁਸੀਂ ਕਵਰ ਬੁੱਕ ਬਣਾਉਣਾ। ਜਿਹੜਾ ਕਵਰ ਬੁੱਕ ਕਿਵੇਂ ਬਣਾਉਣਾ ਵਾ, ਤੁਸੀਂ ਕੀ ਕਰਨਾ, ਤੁਸੀਂ ਨੈੱਟ ਤੋਂ ਹੀ ਡਾਊਨਲੋਡ ਕਰਨਾ। ਕ੍ਰੋਮ ਦੇ ਵਿੱਚ ਜਾਣਾ, ਕ੍ਰੋਮ ਦੇ ਵਿੱਚ ਜਾ ਕੇ ਲਿਖਣਾ ਅਲਫਾਬੈਟ ਕਲਰ ਬੁੱਕ ਕਵਰ। ਤੁਸੀਂ ਇੱਦਾਂ ਸਰਚ ਕਰ ਦੇਣਾ। ਦੇਖੋ, ਉੱਪਰ ਲਿਖਿਆ ਨਾ ਮੈਂ, ਆਹ ਦੇਖੋ ਉੱਪਰ ਲਿਖਤਾ ਮੈਂ। ਤੁਸੀਂ ਇੱਦਾਂ ਹੀ ਲਿਖ ਦੇਣਾ। ਜਦੋਂ ਤੁਸੀਂ ਇੱਦਾਂ ਲਿਖ ਦੋਗੇ, ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਇੱਦਾਂ ਦੀ ਕਲਰ ਬੁੱਕ ਆ ਜਾਣਗੀਆਂ ਬਹੁਤ ਸਾਰੀਆਂ। ਤੁਸੀਂ ਜਿਹੜੀ ਤੁਹਾਨੂੰ ਵਧੀਆ ਲੱਗਦੀ, ਤੁਸੀਂ ਉੱਤੇ ਕਲਿੱਕ ਕਰਕੇ ਇਹਨੂੰ ਸੇਵ ਕਰ ਲੈਣਾ। ਦੇਖੋ, ਆਹ ਮੈਨੂੰ ਵਧੀਆ ਲੱਗਦੀ ਹੈ ਕਲਰਿੰਗ ਬੁੱਕ ਫੋਰ ਕਿਡਸ ਨਾ, ABC ਵਾਲੀ। ਮੈਂ ਇੱਥੇ ਜਾ ਕੇ ਰਾਈਟ ਬਟਨ ਕਲਿੱਕ ਕਰਾਂਗਾ, ਇਹਨੂੰ ਇਹਦੇ ਤੇ ਸੇਵ ਕਰ ਲਾਂਗਾ। ਤੁਸੀਂ ਇਹਨੂੰ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹ JPG ਹੋਣੀ ਚਾਹੀਦੀ ਹੈ। ਜੇ ਨਹੀਂ ਸੇਵ ਹੋਏਗੀ ਤਾਂ ਤੁਸੀਂ ਇਹਦੇ ਸਕਰੀਨਸ਼ਾਟ ਖਿੱਚ ਲਿਓ ਜੀ ਤੁਸੀਂ। ਠੀਕ ਹੈ ਜੀ, ਇਹ ਹੋ ਗਈ ਆ। ਹੁਣ ਫੇਰ ਜਾਂਦੇ ਆਪਾਂ ਉਹਦੇ ਤੇ, ਇਹਦੇ ਤੇ ਲਿਖਿਆ ਲਾਂਚ ਕਵਰ ਤੇ ਕਲਿੱਕ ਕਰਾਂਗੇ। ਜਿੱਥੇ ਅਸੀਂ ਫੋਟੋ ਡਾਊਨਲੋਡ ਕੀਤੀ ਸੀਗੀ, ਅਸੀਂ ਉਹ ਫੋਟੋ ਡਾਊਨਲੋਡ ਤੇ ਸਾਨੂੰ ਲੈ ਜਾਏਗਾ। ਪੁੱਛ ਰਿਹਾ ਵੀ ਜੇ ਤੁਸੀਂ ਉਹ ਕਰਨੀ, ਤੁਸੀਂ ਉਹ ਤੋਂ ਇਹ ਵੀ ਬਣਾ ਕੇ ਦੇ ਦੇਗਾ ਤੁਹਾਨੂੰ, Amazon ਦੇ ਉੱਤੇ ਵੀ ਬਣਾ ਦੇਗਾ ਤੁਹਾਨੂੰ, ਪਰ ਆਪਾਂ ਇੱਥੇ ਨਹੀਂ ਬਣਾਉਣੀ, ਆਪਾਂ ਆਪਣੀ ਹੀ ਲਾਉਣਾ ਚਾਹੁੰਦੇ ਹਾਂ। ਇਹ ਵੀ ਤੁਹਾਨੂੰ ਬਣਾ ਕੇ ਦੇ ਦੇਗਾ, ਲੇਕਿਨ ਬਟ ਅਸੀਂ ਇਹ ਜਿਹੜੀ ਚੀਜ਼ ਆ, ਅਸੀਂ ਇਹ ਯੂਜ਼ ਨਹੀਂ ਕਰਨਾ ਚਾਹੁੰਦੇ। ਇਹ Amazon ਕਹਿੰਦਾ ਵੀ ਮੈਂ ਤੁਹਾਨੂੰ ਆਪਣੇ ਆਪ ਵੀ ਬਣਾ ਕੇ ਦੇ ਦਿੰਦਾ ਵਾਂ ਜੇ ਤੁਸੀਂ ਚਾਹੁੰਦੇ ਹੋ, ਬਟ ਅਸੀਂ ਨਹੀਂ ਚਾਹੁੰਦੇ। ਅਸੀਂ ਨੋ ਇੱਥੇ ਇੱਕ ਅਪਲੋਡ ਤੇ ਕਲਿੱਕ ਕਰਾਂਗੇ ਜੀ। ਇੱਥੇ ਜਦੋਂ ਕਲਿੱਕ ਕਰਾਂਗੇ, ਅਪਲੋਡ your file ਤੇ ਆ ਜਾਏਗਾ। ਅਸੀਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆ ਗਿਆ ਜਿਹੜੀ ਮੈਂ ਡਾਊਨਲੋਡ ਕੀਤੀ ਸੀ। ਮੈਂ ਇੱਥੇ ਕਲਿੱਕ ਕਰਾਂਗਾ, ਆ ਅਪਲੋਡ ਹੋਣ ਲੱਗ ਚੁੱਕੀ ਹੈ। ਦੇਖੋ, ਕੰਮ ਕੋਈ ਵੀ ਔਖਾ ਨਹੀਂ ਹੈਗਾ, ਬਹੁਤ ਸੌਖਾ ਵਾ। ਇਹ ਕਹਿ ਰਿਹਾ ਵਾ upload your cover file, upload cover minimum the fix size 1000 plus height 625 with in cover. ਇਹ ਪੁੱਛ ਰਿਹਾ ਵੀ ਤੁਹਾਡੀ ਜਿਹੜੀ ਇਹਦੀ ਕਵਰ ਦੀ ਸਾਈਜ਼ ਹੈ ਨਾ, ਉਹ ਸਹੀ ਨਹੀਂ ਹੈਗਾ, ਤੁਸੀਂ ਇਹਦਾ ਸਾਈਜ਼ ਦਾ ਕਵਰ ਕਰ ਲੈਣਾ, ਉਹ ਗੂਗਲ ਤੇ ਜਾ ਕੇ ਹੀ ਹੋ ਜਾਏਗਾ ਜਾ ਕੇ।
ਜਿਹੜਾ ਸਾਡਾ ਫੋਟੋ ਦਾ ਸਾਈਜ਼ ਆ, ਕਵਰ ਦਾ ਸਾਈਜ਼ ਆ, ਉਹ ਹੋਣਾ ਚਾਹੀਦਾ ਕਿਹੜਾ ਜੀ? ਆ ਦੇਖੋ ਕਿਹਦਾ 1000 ਪਿਕਸਲ ਬਾਏ ਹਾਈਟ 625 ਪਿਕਸਲ ਹੋਣੀ ਚਾਹੀਦੀ ਹੈ। ਵਿਡਥ ਹੈ ਜਿਹਦੀ ਇਹਦੀ 625 ਹੋਣੀ ਚਾਹੀਦੀ ਆ, ਜਿਹੜੀ ਇਹਦੀ ਹਾਈਟ ਆ ਜੀ ਉਹ 1000 ਹੋਣੀ ਚਾਹੀਦੀ ਹੈ ਜੀ। ਇਹਦੀ ਜਿਹੜੀ ਮਤਲਬ ਵੀ ਹਾਈਟ ਆ 1000 ਹੋਣੀ ਚਾਹੀਦੀ ਆ ਤੇ ਵਿਡਥ ਜਿਹੜੀ 625 ਹੋਣੀ ਚਾਹੀਦੀ ਆ। ਆਪਾਂ ਸੈਟਿੰਗ ਕਰ ਲਈ। ਜੇਕਰ ਤੁਹਾਡੇ ਕੋਲ ਸੈਟਿੰਗ ਨਹੀਂ ਹੁੰਦੀ ਹੋਏਗੀ ਤਾਂ ਇਸ ਵੀਡੀਓ ਦੇ ਥੱਲੇ ਤੁਸੀਂ ਮਤਲਬ ਕਮੈਂਟ ਕਰ ਦਿਓ, ਮੈਂ ਤੁਹਾਨੂੰ ਬਣਾਉਣੀ ਸਿਖਾ ਦਾਂਗਾ ਤੁਸੀਂ ਮਤਲਬ ਵੀ ਫੋਟੋ ਕਿਵੇਂ ਬਣਾਉਣੀ ਆ ਇਹਦੇ ਵਿੱਚ ਸਾਈਜ਼ ਦੇ ਵਿੱਚ, ਉਹ ਵੀ ਆਨਲਾਈਨ ਹੋ ਜਾਏਗੀ। ਹੁਣ ਮੈਂ ਆਹ ਕੀਤਾ ਸੀ ਸਾਈਜ਼ ਆ ਗਿਆ, ਦੇਖੋ ਹੁਣ ਅਪਲੋਡ ਹੋਣ ਲੱਗ ਗਿਆ। ਜੇ ਤੁਹਾਨੂੰ ਸਾਈਜ਼ ਨਹੀਂ ਬਣਾਉਣਾ ਆਉਂਦਾ ਹੈਗਾ ਜੀ ਤਾਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਮੈਂ ਸਾਈਜ਼ ਆ ਜਿਹੜਾ ਉਹ ਤੁਹਾਨੂੰ ਬਣਾਉਣਾ ਮੈਂ ਸਿਖਾ ਦਾਂਗਾ ਜੀ। ਆਹ ਦੇਖੋ ਆਪਾਂ ਫੋਟੋ ਆ ਜਿਹੜੀ ਆਪਾਂ ਇੱਥੇ ਕਵਰ ਟਾਈਟਲ ਸੀ ਜਿਹੜਾ ਅਪਲੋਡ ਹੋਣ ਤੇ ਲਗਾ ਦਿੱਤਾ ਵਾ। ਇਹ ਜਿਹੜਾ ਅਪਲੋਡ ਆ ਤੇ ਕਵਰ ਆ ਉਹ ਅਪਲੋਡ ਹੋ ਜਾਏਗਾ ਜੀ। ਇਹਦਾ ਜੇ ਤੁਹਾਨੂੰ ਸਾਈਜ਼ ਬਣਾਉਣਾ ਆਉਂਦਾ ਤਾਂ ਠੀਕ ਹੈ, ਜੇ ਨਹੀਂ ਸਾਈਜ਼ ਬਣਾਉਣਾ ਆਉਂਦਾ ਤਾਂ ਤੁਸੀਂ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਮੈਂ ਤੁਹਾਨੂੰ ਸਾਈਜ਼ ਬਣਾਉਣਾ ਦੱਸ ਦਾਂਗਾ ਵੀ ਇਹਦਾ ਜਿਹੜਾ ਸਾਈਜ਼ ਆ ਇਹ ਤੁਸੀਂ ਕਿਵੇਂ ਬਣਾਉਣਾ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਆ ਗਿਆ ਕਵਰ ਅਪਲੋਡ ਸਕਸੈਸਫੁਲੀ। ਜਿਹੜਾ ਆਪਣਾ ਕਵਰ ਸੀਗਾ ਜੀ ਉਹ ਇੱਥੇ ਸਕਸੈਸਫੁਲੀ ਅਪਲੋਡ ਹੋ ਚੁੱਕਿਆ ਵਾ ਜੀ ਇਹਦੇ ਤੇ। ਔਰ ਤੁਸੀਂ ਆਪਾਂ ਇੱਥੋਂ ਨੀਚੇ ਜਾਵਾਂਗੇ, ਇਹਦਾ ਆਪਾਂ ਕੁਛ ਨਹੀਂ ਕਰਨਾ, ਇਹਨੂੰ ਨਾ ਛੇੜਨਾ ਆਪਾਂ, ISBN ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਪਬਲਿਸ਼ਰ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਆਪਾਂ ਇੱਥੇ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦਾਂਗੇ। ਆਪਣਾ ਜਿਹੜਾ ਕੁਛ ਸੀਗਾ ਆਪਣਾ ਇਹ ਸੇਵ ਹੋ ਜਾਏਗਾ ਜੀ। ਸੇਵ ਹੋਣ ਤੋਂ ਬਾਅਦ ਇਹ ਆਪਾਂ ਨੂੰ ਅਗਲੇ ਪੇਜ ਦੇ ਉੱਤੇ ਲੈ ਜਾਏਗਾ, ਠੀਕ ਹੈ ਜੀ। ਇਹ ਆਪਾਂ ਨੂੰ ਅਗਲੇ ਇਹ ਪੁੱਛ ਰਿਹਾ, ਸੌਰੀ, ਇਹ ਪੁੱਛ ਰਿਹਾ ਸਪੈਸ਼ਲਿਟੀ AI tools ਕਹਾਂਗੇ, ਆਪਾਂ ਲਿਖ ਦਿੰਦੇ ਨੋ, ਠੀਕ ਹੈ। ਨੋ ਕਰਨ ਤੋਂ ਬਾਅਦ ਫਿਰ ਆਪਾਂ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦਿੰਦੇ ਵੀ ਅਸੀਂ AI ਦੀ ਮਦਦ ਨਾਲ ਅਸੀਂ ਇਹ ਨਹੀਂ ਬਣਾਇਆ ਹੈਗਾ, ਅਸੀਂ ਖੁਦ ਇਹ ਚੀਜ਼ ਨੂੰ ਕ੍ਰੀਏਟ ਕੀਤਾ ਹੈਗਾ। ਦੇਖੋ ਉਹ ਸਾਡੀ ਸੇਵ ਹੋ ਗਈ ਹੈ। ਹੁਣ ਅਗਲੀ ਆ ਗਈ ਮਤਲਬ ਵੀ ਇਹਦੀ ਜਿਹੜੀ ਬੁੱਕ ਦੀ ਪ੍ਰਾਈਸ ਆ, ਪੁੱਛ ਰਿਹਾ ਐਨਰੋਲ ਮਾਈ ਬੁੱਕ KDP select. ਹੁਣ ਆਹ ਦੇਖੋ ਆਪਾਂ ਆ ਗਿਆ ਇਹਦੇ ਤੇ, ਆਪਾਂ ਆ ਜਿਹੜਾ ਇਨਰੋਲ ਮਾਈ ਬੁੱਕ ਇਨ KD, ਇਹਦੇ ਤੇ ਆਪਾਂ ਕੁਛ ਨਹੀਂ ਛੇੜਨਾ ਹੈਗਾ। ਇਹ ਪੁੱਛ ਰਿਹਾ ਵਾ ਦੇਖੋ select the territory the you have a right to sell book your the dream ਦੀ ਬੁੱਕ ਤੇ। ਇਹ ਪੁੱਛ ਰਿਹਾ ਵੀ ਤੁਹਾਡੀ ਜਿਹੜੀ ਬੁੱਕ ਆ ਆਲ ਵਰਲਡ ਦੇ ਵਿੱਚ ਆ, ਦੇਖੋ ਵਰਲਡ ਵਾਈਡ ਰਾਈਟਸ, ਇਹਦੇ ਪੂਰੇ ਵਰਲਡ ਦੇ ਵਿੱਚ ਤੁਹਾਡੀ ਬੁੱਕ ਆ ਜਿਹੜੀ ਸ਼ੋਅ ਹੋਏਗੀ। ਕੋਈ ਚਾਹੇ ਕੋਈ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਕਿਤੇ ਵੀ ਬੈਠਾ ਵਾ ਉਹਨੂੰ ਇਹ ਕਿਤਾਬ ਸ਼ੋਅ ਹੋਏਗੀ ਤੇ ਉਹ ਉੱਥੋਂ ਹੀ ਬਾਏ ਕਰ ਸਕਦਾ ਵਾ ਜੀ। ਹੁਣ ਆ ਗਿਆ ਥੱਲੇ, ਹੁਣ ਆਪਣੀ ਕਿਤਾਬ ਦਾ ਜਿਹੜਾ ਆਪਾਂ ਪ੍ਰਾਈਜ਼ ਆ, ਆਪਾਂ ਆਪਣੀ ਬੁੱਕ ਦਾ ਪ੍ਰਾਈਜ਼ ਆ ਜਿਹੜਾ ਉਹ ਆਪਾਂ ਇੱਥੇ ਸੈੱਟ ਕਰਨਾ ਜੀ। ਇਹ ਪੁੱਛ ਰਿਹਾ ਤੁਸੀਂ 35% ਲੈਣਾ ਜਾਂ 70%। ਮੰਨ ਕੇ ਚੱਲੋ ਮੈਂ ਇੱਥੇ $3 ਰੱਖ ਦੇਣਾ, ਮੇਰੀ ਕਿਤਾਬ ਦੇ $3 ਆ, ਮੈਂ ਰਿਅਲਟੀ ਆ ਜਿਹੜੀ ਮੈਂ 70% ਲੈਣਾ ਚਾਹੁੰਦਾ। ਤੁਸੀਂ 35 ਵੀ ਲੈ ਸਕਦੇ ਹੋ, 70 ਵੀ ਲੈ ਸਕਦੇ ਹੋ, ਵੈਸੇ ਆਪਾਂ 3 ਲਿਖ ਦਿੰਦੇ ਹਾਂ, ਠੀਕ ਹੈ ਜੀ। ਆਪਾਂ 3% ਇੱਥੇ ਰਿਅਲਟੀ ਲਿਖ ਦਿੰਦੇ ਹਾਂ। ਥੱਲੇ ਆਉਣ ਤੋਂ ਬਾਅਦ ਆਪਾਂ ਤੁਸੀਂ ਇਹਨੂੰ ਸਾਰਿਆਂ ਨੂੰ ਤੁਸੀਂ ਸੇਵ ਕਰਦੇ ਜਾਣਾ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਨਾ ਆਪਣੀ ਕਿਤਾਬ ਦਾ ਜਿਹੜਾ ਮਤਲਬ ਵੀ ਰੇਟ ਆਪਾਂ ਸੈੱਟ ਕਰਤਾ ਇੱਥੇ। ਮੈਂ ਕਹਿੰਦਾ, ਪਰ ਮੈਂ ਸੋਚਿਆ ਯਾਰ ਮੈਂ ਇਹਨੂੰ $2 ਰੱਖ ਦਿੰਦਾ ਵਾਂ, ਕਿਉਂਕਿ ਮੇਰੀ ਪਹਿਲੀ ਕਿਤਾਬ ਆ ਵੀ ਮੈਂ ਕਹਿੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਸੇਲ ਹੋਵੇ। ਇਹ ਕਹਿੰਦਾ ਸੈੱਟ ਪ੍ਰਾਈਸ ਬਿਟਵੀਨ $2 ਤੋਂ ਵੱਧ ਰੱਖੋ, ਚਲੋ ਮੈਂ 3 ਕਰ ਦਿੰਦਾ ਜੀ। ਇੱਥੇ ਮੈਂ $3 ਕਰਤੇ ਆ। $3 ਕਰਨ ਤੋਂ ਬਾਅਦ ਹੁਣ ਇਹ ਦਿਖਾਏਗਾ ਸਾਨੂੰ, ਦੇਖੋ amazon.com ਦੇ ਵਿੱਚ ਜੇ ਸਾਡੇ ਕੋਈ ਇੰਡੀਆ ਤੋਂ ਕੋਈ ਕਿਤਾਬ ਖਰੀਦੇਗਾ ਤਾਂ 251 ਰੁਪਏ ਦੀ ਹੋਏਗੀ ਜੀ। ਜੇ ਮੰਨ ਕੇ ਚੱਲੋ ਕੋਈ ਮਤਲਬ UK ਤੋਂ ਖਰੀਦੇਗਾ ਤਾਂ ਉਹਦੇ ਮਤਲਬ ਵੀ ਡਾਲਰ ਹੋਣਗੇ 241 ਦੇ ਡਾਲਰ ਦੀ ਹੋਏਗੀ। ਜਿਹੜਾ ਅਲੱਗ-ਅਲੱਗ ਕੰਟਰੀ ਦੇ ਹਿਸਾਬ ਨਾਲ ਇਹਨਾਂ ਨੇ ਰੇਟ ਇੱਥੇ ਦੇ ਦਿੱਤੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਆ ਗਿਆ ਲਾਸਟ ਦੇ ਵਿੱਚ, ਦੇਖੋ ਯੈਲੋ ਕਲਰ ਦੇ ਵਿੱਚ ਆ ਲਿਖਿਆ ਵਾ ਇਹ ਪਬਲਿਸ਼ your ਕਾਈਂਡਲ ਬੁੱਕ ਹੁਣ ਆਪਾਂ ਇੱਥੇ ਕਲਿੱਕ ਕਰ ਦਾਂਗੇ। ਜਿਹੜੀ ਬੁੱਕ ਆ ਸਾਡੀ ਉਹ ਪਬਲਿਸ਼ ਹੋਣ ਲੱਗੀ ਸ਼ੁਰੂ ਹੋ ਗਈ। ਆ ਦੇਖੋ, ਡਨ ਹੋ ਗਿਆ। ਹੁਣ ਇਹ ਕਹਿੰਦਾ ਤੁਹਾਡੀ 72 ਘੰਟੇ ਦੇ ਅੰਦਰ ਅੰਦਰ, ਆ ਦੇਖੋ ਆ ਗਿਆ ਲਿਖਿਆ ਅਲਫਾਬੈਟ ਕਲਰਿੰਗ ਬੁੱਕ ਬਾਏ ਬਲਜਿੰਦਰ ਸਿੰਘ, ਠੀਕ ਹੈ ਜੀ, ਮੇਰਾ ਨਾਂ ਆ ਗਿਆ। ਡਾਲਰ ਇਹਦੇ ਰੇਟ ਆ ਜਿਹੜਾ 3 ਆ। I can take up to 72 ਘੰਟੇ ਦੇ ਵਿੱਚ, 72 ਘੰਟੇ ਦੇ ਵਿੱਚ ਵਿੱਚ ਜੀ ਜਿਹੜੀ ਬੁੱਕ ਆ ਜਿਹੜੀ ਮੇਰੀ ਇਹ ਸੇਲ ਹੋਣੀ ਸ਼ੁਰੂ ਹੋ ਜਾਏਗੀ, ਸ਼ੋਅ ਹੋਣੀ ਸ਼ੁਰੂ ਹੋ ਜਾਏਗੀ। ਜਿੰਨੇ ਵੀ ਲੋਕ ਇੱਥੇ ਕਿਤਾਬ ਮੇਰੀ ਖਰੀਦਣਗੇ, ਉਹਨਾਂ ਨੂੰ ਮੇਰਾ ਇਹ ਮਤਲਬ ਵੀ ਦਿਖੂਗੀ ਕਿਤਾਬ, ਉਹ ਖਰੀਦ ਲੈਣਗੇ ਤੇ ਜਿਹੜੇ ਪੈਸੇ ਆ ਮੇਰੇ ਇੱਥੇ ਅਕਾਊਂਟ ਦੇ ਵਿੱਚ ਸ਼ੋਅ ਹੋਈ ਜਾਣਗੇ, ਸਿੱਧੇ ਮੇਰੇ ਅਕਾਊਂਟ ਦੇ ਵਿੱਚ ਉਹ ਡਾਲਰ ਨੇ ਜਿਹੜੇ ਆਈ ਜਾਣਗੇ ਜੀ। ਹੁਣ ਦੇਖੋ, ਜਿਹੜੇ ਸਾਰੇ ਸਟੈਪ ਸੀ ਆਪਾਂ ਕੰਪਲੀਟ ਕਰ ਲਿਆ, ਆਪਾਂ ਇਹਨੂੰ ਇੱਥੇ ਕਲੋਜ਼ ਕਰ ਦਿੰਦੇ ਹਾਂ। ਕਲੋਜ਼ ਕਰ ਦਾਂਗੇ। ਕਲੋਜ਼ ਹੋਣ ਤੋਂ ਬਾਅਦ ਜਿਹੜੀ ਸਾਡੀ ਬੁੱਕ ਆ ਉਹ ਦੇਖੋ ਆ ਥੱਲੇ ਰਿਵਿਊ ਆ ਗਿਆ। ਆ ਲਿਖਿਆ ਵਾ ਕਾਈਂਡਲ ਬੁੱਕ ਇਨ ਰਿਵਿਊ, ਠੀਕ ਹੈ ਜੀ। ਰਿਵਿਊ ਆਪਣੀ 72 ਘੰਟੇ ਦੇ ਵਿੱਚ ਵਿੱਚ ਆ ਜਾਏਗੀ ਸਾਰੀ ਇਹ ਕਿਤਾਬ। ਜਦੋਂ ਕੋਈ ਦੇਖੇਗਾ ਤਾਂ ਖਰੀਦੇਗਾ ਇਹਨੂੰ, ਆਪਣੀ ਕਿਤਾਬ ਜਿਹੜੀ ਉਹ ਸੇਲ ਹੋਣੀ ਸ਼ੁਰੂ ਹੋ ਜਾਏਗੀ। ਇਦਾਂ ਦੀ ਤੁਸੀਂ ਜਿੰਨੀਆਂ ਮਰਜ਼ੀ ਇੱਕ ਦਿਨ ਦੇ ਵਿੱਚ 20, 30, 40 ਕਿਤਾਬਾਂ ਜਿੰਨੀਆਂ ਮਰਜ਼ੀ ਤੁਸੀਂ ਅਪਲੋਡ ਕਰੋ, ਜਿੰਨੀਆਂ ਵੀ ਕਿਤਾਬਾਂ ਤੁਹਾਡੇ ਖਰੀਦਣਗੀਆਂ, ਜਿੰਨੀਆਂ ਤੁਸੀਂ ਡੇਲੀ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ, ਮੈਂ ਤੁਹਾਨੂੰ ਕਹੂੰਗਾ ਤੁਸੀਂ ਘੱਟੋ ਘੱਟ ਤੁਸੀਂ 10 ਕਿਤਾਬਾਂ ਤੁਸੀਂ ਅਪਲੋਡ ਕਰੋ ਜੀ। ਸੋ ਦੋਸਤੋ ਦੇਖੋ ਕਿੰਨਾ ਆਸਾਨ ਤਰੀਕਾ ਵਾ, ਕਿੰਨਾ ਸੌਖਾ ਤਰੀਕਾ ਵਾ, ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਜਿਹੜੀ ਬੁੱਕ ਆ ਜਿਹੜੀ ਤੁਸੀਂ ਕੈਨਵਾ ਤੋਂ ਤੁਸੀਂ ਡਾਊਨਲੋਡ ਕਰ ਲੈਣੀ ਆ। ਡਾਊਨਲੋਡ ਕਰਕੇ ਕਿ ਉੱਤੇ ਤੁਸੀਂ KDP, Amazon KDP ਦੇ ਉੱਤੇ ਤੁਸੀਂ ਅਪਲੋਡ ਕਰ ਦੇਣੀ ਆ। ਬਹੁਤ ਹੀ ਸੌਖਾ ਤਰੀਕਾ ਵਾ। ਇਹਦੇ ਨਾਲ ਦੇਖੋ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ, ਇਹ ਗਰੰਟੀ ਆ ਮੇਰੀ, ਜੇ ਤੁਸੀਂ ਕੰਮ ਕਰੋਗੇ। ਜਿਹੜੇ ਮੇਰੇ ਭੈਣ ਭਰਾ ਮੈਨੂੰ ਕਹਿੰਦੇ ਨੇ ਨਾ ਕਿ ਵੀਰ ਜੀ ਸਾਨੂੰ ਕੁਛ ਵੀ ਨਹੀਂ ਆਉਂਦਾ ਹੈਗਾ, ਅਸੀਂ ਅਨਪੜ੍ਹ ਆ, ਸਾਨੂੰ ਕੁਝ ਸਮਝ ਨਹੀਂ ਲੱਗਦਾ ਹੈਗਾ, ਇਹ ਚੀਜ਼ ਤਾਂ ਉਹਨਾਂ ਲਈ ਬਹੁਤ ਸੌਖੀ ਆ। ਦੇਖੋ ਮੈਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਕਿੰਨੇ ਸੌਖੇ ਤੋਂ ਸੌਖੇ ਤਰੀਕੇ ਦੱਸਦਾ ਵਾਂ ਵੀ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ ਸਿਰਫ ਘਰੇ ਬੈਠ ਕੇ, ਸਿਰਫ ਉਹ ਵੀ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਪਰੋਂ ਹੀ। ਦੇਖੋ ਜਿਹੜੇ ਪ੍ਰੋਸੈਸ ਮੈਂ ਤੁਹਾਨੂੰ ਆਪਣੇ ਕੰਪਿਊਟਰ ਸਕਰੀਨ ਦੇ ਉੱਤੇ ਦਿਖਾਇਆ ਜੀ, ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੇ ਕਰਨਾ ਵਾ। ਜਿਹੜੀਆਂ ਜਿਹੜੀਆਂ ਮੈਂ ਆਪਸ਼ਨਾਂ ਮੈਂ ਆਪਣੇ ਕੰਪਿਊਟਰ ਦੇ ਉੱਤੇ ਕੀਤੇ ਨੇ, ਤੁਸੀਂ ਸੇਮ ਹੀ ਉਹੀ ਆਪਸ਼ਨਾਂ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਹੀ ਕਰਨੀਆਂ ਨੇ। ਕੋਈ ਇਹਦੇ ਵਿੱਚ ਚੇਂਜ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਉਹੀ ਵੈਬਸਾਈਟ ਆ, ਉਹੀ Amazon KDP ਆ, ਉਹੀ ਕੈਨਵਾ ਵਾ, ਸਾਰਾ ਕੁਝ ਸੇਮ ਹੀ ਆ। ਇਹਦੇ ਵਿੱਚ ਕੋਈ ਵੀ ਕੁਛ ਵੀ ਚੇਂਜ ਨਹੀਂ ਹੈਗਾ। ਜਿਵੇਂ ਮੈਂ ਸਕਰੀਨ ਦੇ ਉੱਤੇ ਆਪਣੀ ਕੰਪਿਊਟਰ ਸਕਰੀਨ ਦੇ ਉੱਤੇ ਮੈਂ ਕਲਿੱਕ ਕਰਦਾ ਰਿਹਾ, ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੇ ਤੁਸੀਂ ਕਲਿੱਕ ਕਰਨਾ ਹੋਵੇ। ਇਹ ਬਹੁਤ ਸੌਖਾ ਤਰੀਕਾ ਵਾ, ਬਹੁਤ ਸੌਖਾ ਤਰੀਕਾ। ਇਸ ਤੋਂ ਘੱਟ ਸੌਖਾ ਤਰੀਕਾ ਵੀ ਯਾਰ ਮੈਂ ਤੁਹਾਨੂੰ ਕੁਛ ਵੀ ਨਹੀਂ ਦੱਸ ਸਕਦਾ ਹੈਗਾ। ਬਸ ਇਸ ਤੋਂ ਬਾਅਦ ਫਿਰ ਦੁਨੀਆ ਖਤਮ ਹੀ ਆ, ਜੇ ਆਪਾਂ ਕਹਿ ਦਈਏ ਨਾ ਐਂਡ ਹੀ ਅੱਗੇ ਖਤਮ ਹੀ ਆ ਦੁਨੀਆ। ਜੇ ਤੁਸੀਂ ਇਹ ਕੰਮ ਨਹੀਂ ਨਾ ਕਰ ਸਕੇ ਤਾਂ ਸਮਝ ਲਓ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਹੈਗੇ। ਤੁਸੀਂ ਬਸ ਸਿਰਫ ਦਿਹਾੜੀ ਕਰ ਸਕਦੇ ਹੋ। ਮੇਰੇ ਖਿਆਲ 'ਚ ਤੁਹਾਡੇ ਕੋਲ ਦਿਹਾੜੀ ਵੀ ਨਹੀਂ ਹੋਣੀ। ਤੁਸੀਂ ਕਹਿਣਾ ਵੀਰ ਜੀ ਸਾਨੂੰ ਧੁੱਪ ਬਹੁਤ ਲੱਗਦੀ ਆ, ਵੱਡੇ ਵੱਡੇ ਬੱਠਲ ਚੱਕਣੇ ਪੈਂਦੇ ਆ, ਉਹ ਕਰਨਾ ਪੈਂਦਾ, ਕੰਮ ਕਰਨਾ ਪੈਂਦਾ, ਤੁਸੀਂ ਉਹ ਵੀ ਨਹੀਂ ਕਰ ਸਕਦੇ ਹੈਗੇ, ਠੀਕ ਆ। ਸੋ ਇਸ ਕਰਕੇ ਕਹਿੰਦਾ ਇਹ ਕੰਮ ਕਰ ਲਓ ਤੁਸੀਂ, ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਇਸ ਵੀਡੀਓ ਦੇ ਰਿਗਾਰਡਿੰਗ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਜਲੰਧਰ ਸ਼ਹਿਰ ਦੇ ਵਿੱਚ ਨਾ ਬਹੁਤ ਛੇਤੀ ਇੱਕ ਆਪਣੀ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ Facebook, YouTube, Instagram ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਤੁਸੀਂ ਉਹੀ ਵੀਡੀਓ ਨੂੰ ਐਡਿਟ ਕਰਕੇ Facebook, YouTube, Instagram ਤੇ ਅਪਲੋਡ ਕਰਨਾ, ਜਿਹਦੇ ਨਾਲ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਤੇ ਸਾਡੀ ਟੀਮ ਕੋਲ ਪੁੱਛ ਸਕਦੇ ਹੋ ਜਿਹੜੀ ਮੇਰੀ ਆਉਣ ਵਾਲੀ ਅਗਲੀ ਵਰਕਸ਼ਾਪ ਆ ਉਹ ਕਦੋਂ ਤੇ ਕਿੱਥੇ ਹੋ ਰਹੀ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਘਰੇ ਬੈਠੇ ਆਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।